ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰੇ ਭਰਾਵਾਂ ਦਾ ਸਵਾਗਤ ਹੈ ਆਪਣੇ YouTube channel Samra dairy farm ਤੇ Facebook page Samra dairy farm ਤੇ। ਅੱਜ ਦੋਸਤੋ ਤੁਹਾਨੂੰ ਪਿੰਡ ਲੌਂਗੋਵਾਲ ਤੋਂ ਦੋ ਮੱਝਾਂ ਦਿਖਾਵਾਂਗੇ। ਇੱਕ ਤਾਂ ਹੈਗੀ ਆ ਦੋਸਤੋ ਸੂਈ ਸਵਾਈ, ਘਰੇਲੂ ਵੀਰਾਂ ਕੋਲ ਹੈਗੀਆਂ ਨੇ, ਕੋਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਜਾਨਵਰ ਨੇ, ਦੋ ਮੱਝਾਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਆਪਣੇ ਘਰ ਦੀਆਂ ਮੱਝਾਂ ਨੇ ਜੀ?
ਘਰ ਦੀਆਂ ਜੀ।
ਆਹ ਗੱਭਣ ਆ ਗਈ।
ਆਹ ਗੱਭਣ ਆ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਇਹ ਹਫਤੇ ਦੀ ਕੱਚੀ ਹੈ ਜੀ।
ਹਫਤੇ ਦੀ ਕੱਚੀ ਆ। ਕਿੰਨਵਾਂ ਸੂਆ ਸੂੰਦੀ ਆ ਜੀ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਆ ਜੀ। ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਾਈ ਇਹਦਾ?
ਇਹਦਾ 14-15 ਲੀਟਰ ਦੁੱਧ ਦਿੱਤਾ ਹੋਇਆ ਜੀ।
ਹੈ ਜੀ?
14-15।
14-15 ਲੀਟਰ ਦੁੱਧ ਬਾਈ ਕਹਿੰਦਾ ਤਾਂ ਦੂਜੇ ਸੂਏ ਦਿੱਤਾ ਹੋਇਆ। ਬਾਕੀ ਕੱਦ ਕਾਠ ਦੇਖ ਸਕਦੇ ਹੋ, ਪੂਰਾ ਵੱਡਾ ਗਾ, ਜਿੰਦ ਜਾਨ ਚੰਗੀ ਆ। ਤੀਜੇ ਸੂਏ ਸਮਝ ਲਓ 14-15 ਦੇ ਦੂਗੀ, 15 ਲੀਟਰ ਦੇ ਦੂਗੀ। 15-16 ਲੀਟਰ ਬਾਈ ਕਹਿੰਦਾ ਦੇ ਦੂਗੀ। ਕੱਦ ਕਾਠ ਦੇਖ ਸਕਦੇ ਹੋ, ਵੱਡੇ ਕੱਦ ਕਾਠ ਆ ਗਈ, ਲੇਵੇ ਪੱਖੋਂ ਸਾਫ ਸੁਥਰੀ ਆ ਗਈ। ਹਜੇ ਲੈਂਦੀ ਆ ਦਿਨ 4-5 ਸੂਣ ਦੇ। ਥਣ ਥੁਣ ਦੇਖ ਸਕਦੇ ਹੋ, ਪੂਰੇ ਗੈਪ ਤੇ ਆ ਗਏ ਦੋਸਤੋ, ਪੂਰਾ ਵਧੀਆ ਮੁੱਠੀ ਵਾਲਾ ਥਣ ਹੈਗਾ। ਸਿੰਗ ਸੁੰਗ ਦੇਖ ਸਕਦੇ ਹੋ, ਗੋਲ ਆ ਗਿਆ। ਬਾਈਆਂ ਦਾ ਘਰ ਦੀਆਂ ਮੱਝਾਂ ਨੇ, ਦੇਖ ਸਕਦੇ ਹੋ। ਇੱਧਰ ਬਹੁਤ ਮਾਲ ਖੜਾ ਗਾ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਜਿਵੇਂ ਕਿਸੇ ਭਰਾ ਨੇ ਘਰ ਰੱਖਣ ਲਈ ਲੈਣੇ ਆਗੇ, ਪੂਰੇ ਇੱਕ ਨੰਬਰ ਜਾਨਵਰ ਹੋਣਗੇ। ਤੇ ਰੇਟ ਦੱਸ ਦਿਓ ਜੀ ਇਹਦਾ ਕਿੰਨਾ ਕੁ ਹੋਊਗਾ ਵਾਜਬ ਜਿਹਾ। ਰੇਟ ਫੋਨ ਤੇ ਕਰਨਗੇ ਬਾਈ ਉਰੇ। ਬਾਕੀ ਨੰਬਰ ਦੱਸ ਦਿਓ ਜੀ। ਹੈ ਜੀ? 82849 88893। ਤੇ ਆ 2 ਨੰਬਰ ਤੇ ਆ ਗਈ ਦੋਸਤੋ ਸੂਈ ਹੋਈ ਝੋਟੀ। ਇਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਜੀ।
ਹੈ ਜੀ?
ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ। ਤੇ ਕਿੰਨਾ ਕੁ ਦੁੱਧ ਤਿਆਰ ਆ ਹੁਣ ਬਾਈ? 10 ਕਿਲੋ ਤਿਆਰ ਆ ਬਾਈ ਕਹਿੰਦਾ।
5 ਦਿਨ।
5 ਕੁ ਦਿਨਾਂ ਦੀ ਸੂਈ ਆ। ਨਾਲ ਕੀ ਆ ਜੀ?
ਨਾਲ ਕੱਟਾ।
ਨਾਲ ਆ ਗਿਆ ਕੱਟਾ ਦੋਸਤੋ। ਥਣ ਥੁਣ ਦੇਖ ਸਕਦੇ ਹੋ, ਬਹੁਤ ਵਧੀਆ ਲੱਗਿਆ ਹੋਇਆ ਹੈਗਾ। ਸਿੰਗ ਗੋਲ ਆ ਗਿਆ ਕਰਮ ਵਾਲੀ ਦਾ। 10 ਲੀਟਰ ਤਿਆਰ, ਨਾਲ ਕੱਟਾ ਦੇਖੋ, ਜੈਡ ਬਲੈਕ ਕੱਟਾ ਗਾ। ਥਣ ਥੁਣ ਵਧੀਆ ਮੁੱਠੀ ਵਾਲਾ ਆ ਗਿਆ। ਪਿੰਡ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਤਰੀਕ ਹੈਗੀ ਆ ਦੋਸਤੋ ਅੱਜ 16 ਤੇ 11ਵਾਂ ਮਹੀਨਾ। ਘਰੇਲੂ ਵੀਰਾਂ ਕੋਲ ਝੋਟੀਆਂ ਨੇ ਦੋਸਤੋ, ਦੇਖ ਸਕਦੇ ਹੋ, ਪੂਰੀਆਂ ਚੰਗੀਆਂ ਨੇ, ਸਮੀਆਂ ਪਲੀਆਂ ਹੋਈਆਂ ਨੇ, ਦੁੱਧ ਚੰਗਾ ਦੇ ਦੇਣਗੀਆਂ। ਕਰ ਲਓ ਕਨੈਕਟ। ਨੰਬਰ ਇੱਕ ਵਾਰ ਹੋਰ ਦੱਸ ਦਿਓ ਜੀ। 82849 88893, ਪਿੰਡ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ। ਪੂਰੀਆਂ ਵੱਡੀਆਂ ਵੱਡੀ ਹਾਈਟ ਦੀਆਂ ਆ ਗਈਆਂ। ਲੇਵਾ ਦੇਖੋ, ਬਟਨ ਵਾਲਾ ਲੇਵਾ। ਆ ਝੋਟੀ ਸੂਈ ਸਵਾਈ, 10 ਲੀਟਰ ਤਿਆਰ ਆ ਦੁੱਧ। ਥੱਲੋਂ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰੀ ਆ।